ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਲੈ ਕੇ ਪਹੁੰਚੇ ਹੋਏ ਆ ਮਿੱਤਰੋ ਤੁਹਾਨੂੰ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਮੱਲਕੇ ਦੇ ਵਿੱਚ। ਮੱਲਕੇ ਪਿੰਡ ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ, ਪਰੀਆਂ ਵਰਗੀ ਪਾਈ ਫਿਰਦੀ ਸੂਟ ਟਾਕੀਆਂ ਵਾਲੇ। ਤੁਸੀਂ ਰਾਜ ਬਰਾੜ ਦਾ ਗੀਤਾਂ ਦੇ ਵਿੱਚ ਜ਼ਿਕਰ ਹੋਇਆ ਹੋਇਆ ਮਿੱਤਰੋ, ਤੇ ਇਹ ਪਿੰਡ ਮੱਲਕੇ ਬਾਈ ਮਿਊਜ਼ਿਕ ਇੰਡਸਟਰੀ ਦੇ ਮਸ਼ਹੂਰ ਸਿੰਗਰ ਬਾਈ ਰਾਜ ਬਰਾੜ ਦਾ ਪਿੰਡ ਆ ਮਿੱਤਰੋ। ਤੇ ਅੱਜ ਆਪਾਂ ਮੱਲਕੇ ਪਿੰਡ ਦੇ ਵਿੱਚੋਂ ਤੁਹਾਨੂੰ ਇੱਕ ਨੀਲੀ ਰਾਵੀ ਨਸਲ ਦੀ ਮੈਂਹ ਦੀ ਵੀਡੀਓ ਦਿਖਾਉਣੀ ਆ, ਤੇ ਮੈਂਹ ਵੀ ਜਿਹੜੀ ਦਿਖਾਉਣੀ ਆ ਨਾ ਮਿੱਤਰੋ, ਟੇਢਾ ਕੱਟ ਆ, ਬੜੀ ਚੰਗੀ ਧਾਰੀ ਦੇ ਵਿੱਚ ਬਾਕਮਾਲ ਮੈਂਹ ਦੇ ਦਰਸ਼ਨ ਕਰਾਉਣੇ ਆ। ਤੇ ਇੱਕ ਇਸ ਘਰ ਦੇ ਵਿੱਚ ਪਿਸਟਲ ਦੀ ਝੋਟੀ ਸੂਈ ਆ ਇੱਕ ਹੋਰ ਮਿੱਤਰੋ, ਤੁਹਾਨੂੰ ਦਰਸ਼ਨ ਕਰਾਉਣੇ ਆ। ਲੇਵੇ ਵੱਲੋਂ ਮੈਂ ਕੱਟੀ ਦੇ ਤਾਜੀ ਸੂਈ ਆ ਪਹਿਲਣ ਜਮਾਂ, ਉਹ ਤੁਹਾਨੂੰ ਐਂਡ ਤੇ ਵਿਖਾਉਣੀ ਆ। ਜਾਨਵਰਾਂ ਦਾ ਬਾਈ ਨੂੰ ਸ਼ੌਂਕ ਆ ਨੀਲੀ ਰਾਵੀ ਦਾ ਬੇਹੱਦ, ਤੇ ਬਾਈ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਮੇਲਿਆਂ ਦੇ ਵਿੱਚ ਵੀ ਦਿਸੂਗਾ। ਵੈਸੇ ਪਹਿਲਾਂ ਵੀ ਬਾਈ ਜਾਂਦਾ, ਕਿਉਂਕਿ ਬਾਈ ਦੀ ਯਾਰੀ ਆ ਬਾਈ ਗੋਰੇ ਢੰਡੀਆਂ ਦੇ ਨਾਲ, ਤੇ ਗੋਰਾ ਢੰਡੀਆਂ ਫਿਰ ਪਿਸਟਲ ਰੱਖੀ ਫਿਰਦਾ, ਇੱਕ ਸਮੁੰਦਰ ਰੱਖੀ ਫਿਰਦਾ, ਤੇ ਸਾਹਣ ਉਹਦੇ ਕੋਲੇ ਵੀ ਨਾਮੀ ਆ। ਗੱਲਬਾਤ ਕਰ ਲੈਂਦੇ ਆਪਾਂ ਵੀਰੇ ਦੇ ਨਾਲ, ਸਾਰੀ ਜਾਣਕਾਰੀ ਮਿਲਦੀ ਆਪਾਂ ਨੂੰ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਠੀਕ ਠਾਕ ਜੀ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਦੇ ਵਿੱਚ ਹੈ ਨਾ?
ਸਾਰੇ ਠੀਕ ਹੈ ਜੀ ਬਾਈ। ਹਾਂਜੀ ਹਾਂਜੀ।
ਆਪਣਾ ਨਾਮ ਦੱਸ ਦਈਏ ਵੱਡੇ ਬਾਈ ਇੱਕ ਵਾਰੀ।
ਮੇਰਾ ਨਾਮ ਇਕਬਾਲ ਸਿੰਘ ਜੀ।
ਇਕਬਾਲ ਸਿੰਘ।
ਹਾਂਜੀ।
ਇਕਬਾਲ ਬਾਈ, ਘਰ ਆਪਣਾ ਕਿੱਥੇ ਆ ਗਿਆ ਵੀਰੇ?
ਮੇਰਾ ਪਿੰਡ ਮੱਲਕੇ ਜ਼ਿਲ੍ਹਾ ਮੋਗਾ, ਤੇ ਘਰ ਆਪਣਾ ਪਿੰਡ ਦੇ ਵਿਚਾਲੇ ਹੀ ਹੈ ਜੀ।
ਜੀ, ਪਿੰਡ ਦੇ ਵਿਚਾਲੇ।
ਹਾਂਜੀ ਹਾਂਜੀ।
ਜੇ ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਰੇਂਜ ਰੂੰਜ ਦੀ ਦਿੱਕਤ ਪੈ ਜਾਂਦੀ, ਕੀ ਪੁੱਛ ਕੇ ਆ ਜਾਵੇ ਵੀਰੇ?
ਬਾਈ ਜੀ ਅਸੀਂ ਰੌਲੀ ਵਾਲਿਆਂ ਦੇ ਵੱਜਦੇ ਹਾਂ। ਪਿੰਡ ਸਾਡਾ ਪਿਛੋਕੜ ਸੀ ਜਿਹੜਾ, ਪਿੰਡ ਰੌਲੀ ਸੀ ਮੋਗੇ ਦੇ ਕੋਲ।
ਰੌਲੀ ਵਾਲਿਆਂ ਦੇ ਵੱਜਦੇ, ਠੀਕ ਹੈ।
ਹਾਂਜੀ, ਰੌਲੀ ਵਾਲਿਆਂ ਦੇ ਵਿੱਚ।
ਅੱਛਾ, ਬਾਪੂ ਦਾ ਨਾਮ ਕੀ ਆ ਗਿਆ ਇਕਬਾਲ ਬਾਈ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ। ਅੱਛਾ ਇਕਬਾਲ ਬਾਈ, ਰਾਜ ਬਰਾੜ ਦਾ ਫਿਰ ਘਰ ਇੱਥੇ ਹੀ ਹੁੰਦਾ ਸੀਗਾ ਪਹਿਲਾਂ?
ਹਾਂਜੀ, ਇੱਥੇ ਹੈ ਜੀ।
ਜਿਹੜਾ ਜਨਮ ਸੀ ਉਹਦਾ ਇੱਥੇ ਹੀ ਹੋਇਆ ਸੀ ਹੈ?
ਹਾਂਜੀ ਹਾਂਜੀ, ਇੱਥੇ ਜੀ।
ਤੇ ਘਰ ਕਿਹੜੇ ਪਾਸੇ ਰਹਿ ਗਿਆ ਹੁੰਦਾ ਬਾਈ?
ਘਰ ਬਾਈ ਜਦੋਂ ਆਪਾਂ ਪੰਜ ਗਰਾਈਂ ਤੋਂ ਸਮਾਲਸਰ ਰੋਡ ਵੱਲ ਨੂੰ ਆਉਂਦੇ ਹਾਂ, ਉਹਦੇ ਵਿਚਕਾਰ ਫਿਰਨੀ ਤੇ ਹੀ ਹੈ ਜੀ।
ਇਹ ਪਰਿਵਾਰ ਫਿਰ ਉਹਦਾ ਦੂਜਾ ਇੱਥੇ ਹੀ ਹੈ ਵੀਰੇ ਹੁਣ?
ਨਹੀਂ, ਹੁਣ ਤਾਂ ਜੀ ਜਿਹੜਾ ਦੂਜਾ ਭਾਈ ਉਹ ਬਾਹਰ ਆ ਜੀ।
ਠੀਕ ਆ,
ਇਹਦਾ ਪਰਿਵਾਰ ਆਪ ਚੰਡੀਗੜ੍ਹ ਰਹਿੰਦਾ ਸੀਗਾ ਜੀ।
ਆਪ ਚੰਡੀਗੜ੍ਹ ਰਹਿੰਦਾ।
ਹਾਂਜੀ
ਠੀਕ ਆ ਬਾਈ, ਬਹੁਤ ਵੱਡਾ ਘਾਟਾ ਪਿਆ ਉਹ ਹਨਾ ਬਾਈ।
ਹਾਂਜੀ ਹਾਂਜੀ ਬਾਈ ਜੀ, ਬਹੁਤ ਮਾਣ ਵਾਲੀ ਗੱਲ ਸੀ ਪਿੰਡ ਵਾਸਤੇ।
ਤੇ ਅੱਛਾ ਵੀਰੇ ਇਕਬਾਲ, ਜਿਹੜੇ ਆਪਾਂ ਮੈਂਹ ਵੇਚਣੀ ਆ ਵੀਰੇ, ਇਹ ਕਿਹੜੇ ਸੀਮਨ ਦੀ ਆ ਗਈ ਆਪ ਬਾਈ?
ਹਾਂਜੀ। ਇਹ ਬਾਈ ਇਹਦਾ ਆਪਾਂ ਨੂੰ ਸੀਮਨ ਦਾ ਕਲੀਅਰ ਨਹੀਂ ਪਤਾ।
ਠੀਕ ਆ,
ਇਹ ਆਪਾਂ ਲਈ ਸੀ ਸਤਨਾਮ ਮੰਗੇ ਵਾਲਗੇ ਤੋਂ ਬਾਈ ਤੋਂ।
ਸਤਨਾਮ ਮੰਗੇ ਵਾਲੇ ਬਾਈ ਤੋਂ। ਠੀਕ ਆ ਬਾਈ।
ਹਾਂਜੀ, ਨੀਲੀ ਰਾਵੀ ਦਾ ਮਸ਼ਹੂਰ ਬਰੀਡਰ ਆ, ਤੇ ਉਹਦੇ ਘਰ ਦੀ ਸੀ ਇਹ।
ਹਾਂ ਹਾਂਜੀ ਹਾਂਜੀ, ਠੀਕ ਆ ਵੀਰੇ,
ਉਹ ਆਂਦਾ ਸੀ ਸਰਕਾਰੀ ਸੀਮਨ ਦੀ ਆ।
ਸਰਕਾਰੀ ਸੀਮਨ ਦੀ ਆ।
ਹਾਂਜੀ ਹਾਂਜੀ।
ਠੀਕ ਆ। ਅੱਛਾ, ਐਤਕੀ ਦੁੱਧ ਕਿੰਨਵਾਂ ਸੂਆ ਸੂ ਰਹੀ ਹੈ ਇਹ?
ਇਹ ਤੀਜਾ ਸੂਆ ਸੂ ਰਹੀ ਬਾਈ।
ਕਿੰਨਾ ਦੁੱਧ ਦੇ ਗਈ ਸੀ ਤੇਰੇ ਕੋਲ ਇਕਬਾਲ ਬਾਈ ਇਹ ਪਿਛਲੇ?
ਇਹ ਦੂਜੇ ਸੂਏ 14 ਕਿਲੋ ਦੁੱਧ ਸੀ ਆਪਣੇ ਕੋਲ।
ਐ ਕੰਡੇ ਚੋਕਦੀ ਰਹੀ ਆ।
ਹਾਂਜੀ ਹਾਂਜੀ ਬਾਈ।
ਠੀਕ ਆ। ਅੱਛਾ, ਐਤਕੀ ਗੱਭਣ ਕਿਹਦੇ ਤੋਂ ਕਰਾ ਦੀ ਇਕਬਾਲ ਬਾਈ ਇਹ?
ਇਹ ਗੱਬਣ ਬਾਈ ਸਤਨਾਮ ਦਾ ਹੀ ਝੋਟਾ ਜੀ, ਪੰਜਾਬ ਸ਼ਿੰਗਾਰ।
ਠੀਕ ਆ ਵੀਰੇ, ਠੀਕ ਹੈ ਨਾ, ਪੰਜਾਬ ਸ਼ਿੰਗਾਰ ਤੋਂ ਗੱਭਣ।
ਪੰਜਾਬ ਸ਼ਿੰਗਾਰ, ਉਹ ਤੋਂ ਡਾਇਰੈਕਟ ਕ੍ਰਾਸ ਆ ਜੀ।
ਅੱਛਾ, ਡਾਇਰੈਕਟ ਕ੍ਰਾਸ ਕਰਾਈ ਹੋਈ ਆ, ਕਿਆ ਬਾਤ ਆ।
ਹਾਂਜੀ ਹਾਂਜੀ
ਅੱਛਾ ਇਕਬਾਲ ਬਾਈ, ਚੋਣ ਚਾਣ ਨੂੰ ਠੰਡੀ ਸੀਲ ਰਹੀ ਇਹ ਵਧੀਆ?
ਹਾਂਜੀ ਹਾਂਜੀ ਬਾਈ।
ਕਿੰਨਾ ਕੁ ਟਾਈਮ ਦੁੱਧ ਪਿਆ ਗਈ ਤੇਰੇ ਕੋਲੇ?
ਦੁੱਧ ਬਾਈ ਗੱਭਣ ਹੋ ਕੇ 5-6 ਮਹੀਨੇ ਦਾ ਆਰਾਮ ਨਾਲ ਦੇ ਜਾਂਦੀ।
ਠੀਕ ਹੈ, ਮਤਲਬ ਇੱਕ ਡੰਗ ਕਰਕੇ 7-8 ਮਹੀਨੇ ਦੇ ਕਰੀਬ ਲੈ ਜਾਂਦੀ ਹੋਣੀ ਟਾਈਮ।
ਹਾਂਜੀ ਹਾਂਜੀ ਬਾਈ, ਲੈ ਜਾਂਦੀ।
ਠੀਕ ਆ ਬਾਈ ਫਿਰ ਤਾਂ। ਅੱਛਾ ਇੱਕ ਗੱਲ ਹੋਰ ਆ, ਜਿਵੇਂ ਥਣੀ ਧਾਰਾਂ ਜਿਹੀਆਂ ਪਾਈ ਫਿਰਦੀ ਹੈ, ਕੀ ਕਾਰਨ, ਭਾਰ ਭੂਰ ਤੇ ਲੋਡ ਦੂੜ ਤਾਂ ਨਹੀਂ?
ਨਹੀਂ ਬਾਈ, ਜਮਾਂ ਹੀ ਕੋਈ ਪ੍ਰੋਬਲਮ ਨਹੀਂ।
ਅੱਛਾ ਵੀ ਮਾੜਾ ਉਂਝ ਹੀ ਜ਼ੋਰ ਜ਼ਾਰ ਲੱਗਿਆ ਹੋਣਾ ਚਾਹੁੰਦੀ ਕਿ
ਹਾਂਜੀ, ਉਹ ਬਾਈ ਗਾਰੰਟੀ ਵਾਲਾ ਕੰਮ ਹੀ ਆ ਆਪਣਾ, ਭਾਰ ਦੀ ਗਾਰੰਟੀ ਹੈ।
ਬਸ। ਠੀਕ ਆ ਵੀਰੇ। ਕਈ ਵਾਰੀ ਮਈਆਂ ਲਾਏ ਪਈਆਂ ਵੀ ਪਾ ਲੈਂਦੀਆਂ ਹਨਾ।
ਹਾਂਜੀ ਹਾਂਜੀ, ਕਈ ਪਸ਼ੂ ਪਹਿਲਾਂ ਧਾਰਾਂ ਪਾ ਹੁੰਦੇ ਆ ਜੀ,
ਹਾਂ ਹਾਂ, ਪਾ ਆਉਂਦੇ ਕਈ ਪਸ਼ੂ, ਇਹ ਨਹੀਂ ਜ਼ਰੂਰੀ ਨਹੀਂ ਹੁੰਦਾ ਦਰਸ਼ਕ ਵੀਰੋ ਕਿ ਜਿਹੜੀ ਤੁਸੀਂ ਭਰਾ ਇਹ ਕਈ ਬਾਈ ਇਹ ਕਹਿੰਦੇ ਹੁੰਦੇ ਜਿਹੜੀ ਥਣਾਂ 'ਚ ਮਹਿ ਆਈ ਹੋਵੇ ਉਹ ਭਾਰ ਪਾਉਂਦੀ ਹੁੰਦੀ ਹੈ।
ਮਾੜਾ ਮੋਟਾ ਬੱਚਾ ਹਿਲਚੁਲ ਕਰਦਾ ਉਹ ਜਦੋਂ।
ਨਹੀਂ ਬਾਈ, ਇਹ ਹਾਂ ਪਸ਼ੂਆਂ ਦਾ ਪਿਛੋਕੜ ਹੁੰਦਾ, ਸਹੀ ਤਾਂ ਨਿਸ਼ਾਨੀ ਤੁਹਾਨੂੰ ਸੂਲ ਤੋਂ ਵੈਸੇ ਪਤਾ ਲੱਗ ਜਾਂਦੀ ਭਾਰ ਵਾਲੀ ਗੱਲ, ਪਰ ਕਈ ਮਈਆਂ ਬਾਈ ਪਹਿਲਾਂ ਜੋਸ਼ ਦੇ ਵਿੱਚ ਲੇਵਾ ਲਿਆਉਂਦੀਆਂ, ਹਾਂ ਉਹ ਚੀਜ਼ ਦਾ ਕਾਰਨ।
ਨਹੀਂ ਬਾਕ ਸੂ ਖਾ ਦਿਓ ਚੰਗੀ ਤਰ੍ਹਾਂ ਸੂ। ਹਾਂਜੀ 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 ਬਾਈ,
ਅੱਛਾ ਇੱਕ ਗੱਲ, ਤਿਆਰੀ ਚੰਗੀ ਕਰ ਜਾਂਦੀ ਹੋਊਗੀ ਇਹ ਫਿਰ?
ਹਾਂਜੀ ਬਾਈ ਜੀ।
ਇਹਦੀ ਕਿੰਨੀ ਤਰੀਕ ਨੂੰ ਦਿਨ ਪੂਰੇ ਹੁੰਦੇ ਇਕਬਾਲ ਬਾਈ?
ਦਿਨ ਇਹਦੇ ਪਰਸੋਂ ਪੂਰੇ ਆ ਜੀ।
ਪਰਸੋਂ ਪੂਰੇ ਆ, ਕਿਆ ਬਾਤ।
ਹਾਂਜੀ, ਲੈ ਜੂਗੀ 5-4 ਦਿਨ ਵੈਸੇ।
ਹਜੇ ਹਫਤਾ ਤੂੰ ਕੱਚੀ ਰੱਖ ਲਈਏ ਹਨਾ।
ਹਾਂਜੀ, ਹਫਤਾ ਮੰਨ ਲਓ, 5-4 ਦਿਨ ਮੰਨ ਲਓ, ਬਾਕੀ ਪਰ।
ਹਾਂ ਹਾਂ ਸਹੀ ਗੱਲ, ਚਲੋ ਉੱਪਰੇ ਥਾਂ ਜਾ ਕੇ ਬਈ ਉਦੋਂ ਵੀ ਸੂ ਸਕਦੀ ਹੈ, ਦੇਖੋ ਧਰਿਆ ਕਰਮ ਵਾਲੀ ਦਾ। ਅੱਛਾ ਰੇਟ ਇਕਬਾਲ ਬਾਈ ਕੀ ਰੱਖਿਆ ਵੀਰੇ ਦਾ?
ਹਾਂਜੀ ਹਾਂਜੀ, ਰੇਟ ਬਾਈ 1,40,000 ਜੀ।
1,40,000, ਥੋੜਾ ਬਹੁਤਾ ਲਾਡ ਪਿਆਰ ਹੋ ਜੂ।
ਹਾਂਜੀ ਹਾਂਜੀ, ਮਾਣ ਤਾਣ ਹੋਊਗਾ ਜੀ।
ਠੀਕ, ਕੱਢੀ ਬਾਹਰ ਨੂੰ ਇਕਬਾਲ ਵੀਰੇ, ਤੋਰੀ ਪਈ ਭਰਾ ਬਣ ਕੇ ਨੂੰ।
ਤੋਰ ਦੇ।
ਲੈ ਵੀ ਮਿੱਤਰੋ, ਟੇਢੀ ਧਾਰੀ ਤੇ ਧਾਰੀ ਵੀ ਬਾਕਮਾਲ, ਜਿਵੇਂ ਕਰਮ ਵਾਲੀ ਨੂੰ ਪ੍ਰਮਾਤਮਾ ਨੇ ਕੱਟ ਦਿੱਤਾ ਨਾ ਜਿਹੜਾ ਬਹੁਤ ਖੂਬਸੂਰਤ ਦਿੱਤਾ, ਬੱਚੇ ਬੜੇ ਐਂਡ ਲਾਊਗੀ। ਜਿਹੜਾ ਵੀ ਭਰਾ ਇਹਨੂੰ ਲਿਜਾਊਗਾ ਬੱਚੇ ਟੇਢੀ ਧਾਰੀ ਵਾਲੇ ਪੈਦਾ ਕਰਨ ਦੀ ਕਪੈਸਿਟੀ ਰੱਖੂਗੀ ਜੇ ਤੁਸੀਂ ਚੰਗਾ ਸੀਮਨ ਵਰਤੋਗੇ ਇਹਦੇ ਤੇ। ਪੰਜਾਬ ਸ਼ਿੰਗਾਰ ਤੋਂ ਇਹ ਕਰਮ ਵਾਲੀ ਗੱਬਣ ਆ, ਡਾਇਰੈਕਟ ਕ੍ਰਾਸ ਹੋਈ ਹੋਈ ਆ ਪੰਜਾਬ ਸ਼ਿੰਗਾਰ ਤੋਂ। ਘੱਟ ਤੋਂ ਘੱਟ ਵੀ ਦਿਨ ਹਜੇ ਇਹਨੇ ਬਈ 5-7 ਲੈ ਜਾਣੇ ਆ ਵੀਰੇ। ਥਣ ਲੇਵੇ ਦੀ ਬਹੁਤ ਪੱਧਰੀ ਸਬੱਧਰੀ ਆ, ਪੁੜਾ ਪੜਾ ਝੋਟੀ ਨੂੰ ਬਹੁਤ ਚੰਗਾ ਲੱਗਾ ਹੋਇਆ, ਹਫਤਾ ਹਜੇ ਕੱਢਦੀ ਆ। ਤੀਜਾ ਸੂਆ ਇਹ ਕਰਮ ਵਾਲੀ ਨੇ ਸੂਣਾ ਵਾ ਵੀਰੇ। ਚਾਰੇ ਪੈਰਾਂ ਤੇ ਨਿਸ਼ਾਨੀਆਂ ਕਵਰ, ਧੁੰਨੀ ਤੇ ਨਿਸ਼ਾਨ ਕਵਰ ਕਰਦੀ ਆ। ਟੇਢੇ ਕੱਟ ਦੇ ਵਿੱਚ, ਅੱਖ ਮਣਕੀ ਦੇ ਵਿੱਚ ਬਰੀਕੀ ਬਾਕਮਾਲ ਮਿੱਤਰੋ। ਗੁਲਾਬੀ ਜਿਹੜੀ ਇਹਦੀ ਜਿਹੜਾ ਇਹਦੇ ਵਿੱਚ ਝਲਕ ਪੈਂਦੀ ਆ, ਗੁਲਾਬੀਪਣ ਦੀ ਵੱਧ ਪੈਂਦੀ ਆ। ਥਣ ਦੀ ਵੀ ਇੱਕ ਵਾਰੀ ਵੀਰੇ ਨੇੜੇ ਹੋ ਜੀ ਮਾੜਾ ਜਿਹਾ, ਸਾਡੇ ਤੋਂ ਡਰਦੀ ਆ, ਇਹਦੇ ਥਣ ਵਿਖਾ ਦਈਏ ਆਪਾਂ ਚਾਰੇ ਇੱਕ ਵਾਰੀ ਐਨ ਚੰਗੀ ਤਰ੍ਹਾਂ। ਲੈ ਵੀ ਮਿੱਤਰੋ, ਇਹਦੀ ਤਿਆਰੀ ਤੂਰੀ ਕਰਮ ਵਾਲੀ ਦੀ, ਥਣ ਥੁਣ ਲੇਵੇ ਲੂਵੇ ਦੀ ਵੇਖ ਲਓ, ਕਿਉਂਕਿ ਥੋੜਾ ਜਿਹਾ ਬਾਈ ਓਪਰਾ ਦਾ ਪਸ਼ੂ ਜਿਹੜਾ ਕਿਹੜਾ ਵੀ ਕਰਦਾ ਹੀ ਕਰਦਾ ਬਾਈ। ਕਈ ਮਈਆਂ ਹੱਦੋਂ ਵੱਧ ਸੀਲ ਹੁੰਦੀਆਂ, ਕਈ ਥੋੜਾ ਜਿਹਾ ਡਰ ਜਾਂਦੀਆਂ ਵੀ, ਅੱਡੋ ਅੱਡੀ ਪਸ਼ੂਆਂ ਤੇ ਡਿਪੈਂਡ ਹੁੰਦਾ। 1,40,000 ਰੁਪਈਆ ਡਿਮਾਂਡ ਰੱਖੀ ਆ, ਜਾਇਜ਼ ਕੀਮਤ ਰੱਖੀ ਆ, ਕਿਉਂਕਿ ਬਾਈ ਮਹਿ ਚੰਗੀ ਆ। ਹੁਣ ਬਾਈ ਆ ਜਾਓ ਤੁਸੀਂ ਬਾਈ ਦੇ ਜਾਨਵਰਾਂ ਤੇ। ਲੈ ਵੀ ਦੀਪ, ਇੱਕ ਵਾਰੀ ਪਿਸਟਲ ਦੀ ਝੋਟੀ ਤੇ ਕੈਮਰਾ ਲਿਜਾ ਮੇਰਾ ਬਾਈ ਬਣ ਕੇ, ਇਹਨੂੰ ਜ਼ਰੂਰ ਵਿਖਾਈਏ ਆਪਾਂ। ਲੈ ਵੀ ਮਿੱਤਰੋ, ਆਹ ਵੇਖੋ ਪਿਸਟਲ ਦੀ ਝੋਟੀ ਦੀ ਤਿਆਰੀ ਬਾਈ। ਪਹਿਲਾਂ ਨਹੀਂ ਸੂਈ ਆ ਨਾ ਇਕਬਾਲ ਬਾਈ?
ਹਾਂਜੀ ਬਾਈ, ਪਹਿਲਾਂ।
ਕਿੱਦਣ ਸੂਈ ਆ ਇਕਬਾਲ ਵੀਰੇ ਇਹ?
ਇਹਨੂੰ ਹਫਤਾ ਹੋ ਗਿਆ ਸੂਈ ਨੂੰ।
ਠੀਕ ਹੈ, ਕਿੰਨੇ ਦੁੱਧ ਤੇ ਚਲੀ ਗਈ ਹੁਣ ਇਕਬਾਲ ਬਾਈ?
ਇਹ 9-10 ਦੇ ਤਕਰੀਬਨ ਨੇੜੇ ਜੀ।
ਹਾਂ ਠੀਕ ਹੈ, ਕਿੰਨਾ ਦੁੱਧ ਚੋਲੇਗਾ ਤਿਆਰੀ ਦੇ ਹਿਸਾਬ ਨਾਲ ਇਕਬਾਲ ਬਾਈ, ਤੇਰਾ ਮਨ ਕੀ ਕਹਿੰਦਾ?
ਬਾਈ ਚਾਹੀਦਾ 14-15 ਕਿਲੋ ਜੀ।
ਦੇਣਾ ਚਾਹੀਦਾ ਹਨਾ।
ਹਾਂਜੀ
ਇੱਕ ਗੱਲ ਤਾਂ ਮੰਨਦਾ ਇਕਬਾਲ ਬਾਈ, ਝੋਟੀਆਂ ਮਈਆਂ ਬਹੁਤ ਹੁੰਦੀਆਂ ਪਰ ਤਿਆਰੀ ਬੜੀ ਚੰਗੀ ਕਰਦੀਆਂ ਹਨਾ।
ਹਾਂਜੀ, ਬਹੁਤ ਜੀ, ਬਹੁਤ ਚੰਗੀ ਤਿਆਰ।
ਮੈਂ ਦੋ ਤਿੰਨ ਝੋਟੀਆਂ ਵੇਖ ਲਈਆਂ ਪਿਸਟਲ ਦੀਆਂ ਯਾਰ, ਤਿਆਰੀ ਤਾਂ ਅਮਰੀਕਨ ਗਾਈਆਂ ਵਾਂਗੂ ਸੁੱਟਦੀਆਂ ਹਨਾ।
ਸਹੀ ਗੱਲ ਆ, ਹਾਂਜੀ ਬਾਈ, ਬਹੁਤ ਬਣਾਉਂਦੀ ਟਾਈਮ ਤੇ ਜੀ।
ਹਾਂ, ਜਦੋਂ ਤਿਆਰੀ ਹੁੰਦੀ ਉਦੋਂ ਤਾਂ ਐਂ ਲੱਗਦਾ ਸੀ 25 ਕਿਲੋ ਵਾਲੀ ਝੋਟੀ ਬਣੂ ਪਹਿਲੇ ਸੂਈ।
ਹਾਂਜੀ ਹਾਂਜੀ ਹਾਂਜੀ,
ਹਾਂ, ਚੱਲ ਬਾਈ 15-16 ਦੁੱਧ ਬਹੁਤ ਆ ਪਹਿਲੇ ਸੂਏ ਪਹਿਲੇ।
ਬਹੁਤ ਆ ਜੀ। ਪਹਿਲੇ ਸੂਏ ਚਾਰ ਦੰਦ ਕੱਟੀ ਆ ਹਜੇ, ਕੋਈ ਬਾਹਲੀ ਉਮਰ ਨਹੀਂ।
ਹਾਂ, ਚਾਰ ਦੰਦ ਕੱਟੀ ਆ ਬਾਈ। ਤੇ ਇਹ ਅੱਛਾ ਤੂੰ ਡਾਇਰੈਕਟ ਕ੍ਰਾਸ ਕਰਾਈ ਹੋਈ ਸੀ?
ਨਹੀਂ ਜੀ, ਇਹ ਸੀਮਨ ਲਵਾਇਆ ਸੀ।
ਹਾਂ, ਠੀਕ, ਸੀਮਨ ਦੀ ਆ ਹੈ।
ਹਾਂਜੀ ਹਾਂਜੀ,
ਕਿਆ ਬਾਤ ਆ ਵੀਰੇ। ਇਹਦੀ ਮਾਂ ਕਿੰਨਾ ਕੁ ਦੁੱਧ ਦਿੰਦੀ ਸੀ ਬਾਈ?
ਇਹਦੀ ਮਾਂ ਬਾਈ 22-23 ਕਿਲੋ ਉਹ ਵੀ ਦੁੱਧ ਦਿੰਦੀ ਸੀ।
ਇਹਦੀ ਮਾਂ ਵੀ ਚੰਗੀ ਸੀ, ਠੀਕ ਹੈ।
ਹਾਂਜੀ, ਸਤਨਾਮ ਵਾਲੇ ਕੋਲੇ ਆ, ਮੰਗੇ ਵਾਲੇ ਕੋਲੇ ਉਹ ਵੀ।
ਹਾਂ ਠੀਕ ਆ ਬਾਈ, ਇਹਦੀ ਮਾਂ ਵੀ ਚੰਗੀ ਸੀ, ਆਪ ਵੀ ਕੱਟੀ। ਤਿਆਰੀ ਦਾ ਬਾਈ ਪਾ ਕਮਾਲ ਆ ਯਾਰ ਹਨਾ।
ਹਾਂਜੀ ਹਾਂਜੀ,
ਸੀਲ ਠੰਡੀਆਂ ਵੀ ਝੋਟੀਆਂ ਚੰਗੀਆਂ, ਤਾਂ ਥੋੜਾ ਜਿਹਾ ਉਪਰਾ ਕਰਦੀ ਬਾਈ ਹਨਾ।
ਹਾਂ ਬਾਈ, ਹਜੇ
ਲੈ ਮਿੱਤਰੋ ਦੇਖੋ ਕਿਰਾਂ ਦੀ ਕਰਮ ਵਾਲੀ ਦੀ ਤਿਆਰੀ ਤੁਸੀਂ, ਐ ਨਾ ਅਮਰੀਕਨ ਗਾਈਆਂ ਵਰਗੀ ਆ ਥੱਲੋਂ ਦਾ ਬਾਈ, ਕੋਈ ਸ਼ੱਕ ਨਹੀਂ ਕੱਟੀ ਦਾ ਯਾਰ ਬਾਈ। ਬਹੁਤ ਸੋਹਣੀਆਂ ਪਿਸਟਲ ਦੀਆਂ ਝੋਟੀਆਂ, ਗੋਰਾ ਢੰਡੀਆਂ ਵਾਲਾ ਬਾਈ। ਪਾਲਟੀ ਦੇਣ ਮਾਰਾ ਤਾਂ ਲੱਖ ਭੱਜ ਜੇ ਤਾਂ ਭੱਜ ਜੇ, ਪਰ ਝੋਟੀਆਂ ਨੇ ਬਾਈ ਉਹਦਾ ਰਿਜ਼ਲਟ ਪੂਰਾ ਟੌਪ ਦੇਤਾ। ਪਾਲਟੀ ਤਾਂ ਮੈਨੂੰ ਅੱਗੇ ਵੀ ਨਹੀਂ ਦਿੱਤੀ ਉਹਨੇ।
ਇੱਥੇ ਬੰਦੇ ਬਾਈ।
ਤੇ ਹਾਂ ਹਾਂ, ਅੱਛਾ ਉਹ ਇੱਕ ਨੰਬਰ ਵਾਲੀ ਵਿਖਾਈ ਦੀ ਦੁਲਚੀ ਵਾਲੇ ਦੀ ਬਾਈ ਕੱਟੀ ਜਿਹੜੀ ਮੇਲਿਆਂ ਤੇ ਆਉਣੀ ਆ। ਇਹ ਕਿੰਨੇ ਚਿਰ ਦੀ ਖੀਰੀ ਆ ਬਾਈ ਹਜੇ?
ਆਹ ਖੀਰੀ ਆ ਬਾਈ।
ਠੀਕ ਆ ਬਾਈ, ਇਹ ਦੁਲਚੀ ਵਾਲੇ ਨੰਬਰ 1 ਦੀ, ਇਹ ਡਾਇਰੈਕਟ ਕ੍ਰਾਸ ਕਰਾਈ ਸੀ ਇਹ ਵੀ ਮੈਂ,
ਹਾਂਜੀ, ਇੱਕ ਨੰਬਰ ਦੀ। ਨਹੀਂ, ਇਹ ਸੀਮਨ ਹੀ ਲਵਾਇਆ ਸੀ।
ਇਹ ਵੀ ਸੀਮਣੀ ਲਵਾਏ।
ਹਾਂਜੀ
ਬਹੁਤ ਚੰਗੀ ਕੱਟੀ ਆ ਹਨਾ ਬਾਈ, ਪੇਟ ਪੂਟ ਬਾਈ ਨੰਬਰ 1 ਦੇ ਹੀ ਬਹੁਤ ਖੁੱਲੇ ਆ।
ਹਾਂਜੀ ਬਾਈ, ਬਹੁਤ ਚੰਗੀ।
ਤੇ ਆਹ ਬਾਈ ਨਿੱਕਾ ਬੱਚਾ ਜਿਹੜਾ ਇੱਕ ਖੜਾ ਹੋਇਆ 480 ਦਾ।
ਇਹ 480 ਦਾ ਜੀ।
ਤੇ ਉਹ ਇੱਕ ਮੈਂ ਹੋਰ ਅੰਦਰ ਖੜੀ ਨੀਲੀ ਦੀ ਉਹ ਵੀ, ਉਹ ਅਲਬਖਸ਼ ਦੀ ਆ।
ਹਾਂਜੀ ਹਾਂਜੀ, ਉਹ ਅਲਬਖਸ਼ ਦੀ ਆ ਜੀ।
ਠੀਕ ਆ ਬਾਈ, ਤੇ ਉਹ ਚੰਗੇ ਦੁੱਧ ਤੇ ਚੱਲੀ ਅਲਬਖਸ਼ ਵਾਲੀ ਵੀ ਬਾਈ।
ਹਾਂ ਬਾਈ, ਉਹ ਪਹਿਲੇ ਸੂਏ ਉਹ ਵੀ 13-14 ਕਿਲੋ ਦੁੱਧ ਦੇਗੀ।
ਕਿਆ ਬਾਤ ਆ ਬਾਈ, ਠੀਕ ਆ ਫਿਰ ਤਾਂ ਯਾਰ। ਅੱਛਾ ਇੱਕ ਬਾਰ ਬਾਈ ਫਿਰ ਸ਼ੌਂਕ ਨੀਲੀ ਰਾਵੀ ਦਾ ਹੀ ਹੈ ਸਾਰਾ।
ਬੱਚਾ ਉਹਦਾ। ਹਾਂਜੀ ਹਾਂਜੀ ਬਾਈ, ਉਹਦਾ ਬੱਚਾ ਸੀ ਬਾਦਲ ਦਾ, ਟੇਢੇ ਕੱਟ ਦਾ, ਉਹਦੇ ਮਗਰ ਬਹੁਤ ਸੋਹਣਾ, ਉਹ ਮਰ ਗਿਆ ਸੀਗਾ ਜੀ। ਫਿਰ ਵੀ 13-14 ਕਿਲੋ ਦੁੱਧ ਦੇਗੀ ਝੋਟੀ।
ਅੱਛਾ ਮਰ ਗਿਆ ਉਹ ਝੋਟੀ ਬੱਚੇ ਤੋਂ ਵਾਂਝੀ ਰਹਿ ਕੇ ਵੀ।
ਹਾਂਜੀ ਹਾਂਜੀ,
ਕਿਆ ਬਾਤ ਆ ਬਾਈ। ਅੱਛਾ ਇੱਕ ਵਾਰ ਨੰਬਰ ਕਿੰਨਾ ਆ ਗਿਆ ਵੀਰੇ ਆਪਣਾ
85285 ਜੀ, 35417।
ਜੀ? ਇੱਕ ਵਾਰੀ ਹੋਰ ਆਉਣ ਦੀ
85285 35417 ਜੀ।
ਜੀ। ਠੀਕ ਆ ਬਾਈ, ਇਹ ਨੰਬਰ ਆ ਵੀਰੇ ਦਾ ਬਾਈ। ਮੱਝ ਦੀ ਜਾਣਕਾਰੀ ਲੈਤੀ ਆ, ਸਾਰੇ ਪਸ਼ੂ ਦਿਖਾਤੇ ਆ। ਹੋਰ ਤੁਸੀਂ ਜੇਕਰ ਚੰਗੇ ਪਸ਼ੂ ਧਨ ਦੇਖਣਾ ਜਾਂ ਖਰੀਦਣਾ ਚਾਹੁੰਦੇ ਆ ਤਾਂ ਸਾਡੇ ਚੈਨਲ ਨਾਲ ਜੁੜੇ ਰਹੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ ਦੋਸਤੋ, ਜਲਦ ਮਿਲਦੇ ਰਵਾਂਗੇ ਫਿਰ ਕਿਸੇ ਨਵੇਂ ਕਿਸਾਨ ਜਾਂ ਨਵੇਂ ਵਪਾਰੀ ਦੇ ਨਾਲ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।